YouTube channel Bhatti Wadala ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਆ। ਸੋ ਮਤਲਬ ਅੱਜ ਦੀ ਜਿਹੜੀ ਵੀਡੀਓ ਆ ਨਾ, ਉਹਦੇ ਨਾਲ ਕਈਆਂ ਦੇ ਫਾਇਦੇ ਹੋ ਜਾਣੇ ਆ। ਬਹੁਤ ਸਾਰਿਆਂ ਨੇ ਨਾ ਘਰਾਂ ਦੇ ਵਿੱਚ ਯਾਨੀ ਕਿ ਬੱਚਿਆਂ ਵਾਂਗੂ ਪਾਲ ਕੇ ਵੀ ਯਾਨੀ ਕਿ ਬਾਗਬਾਨੀ ਬੂਟੇ ਰੱਖੇ ਹੋਏ ਆ ਸਾਰਿਆਂ ਨੇ। ਤੇ ਉਹਦੇ ਲਈ ਨਾ ਆਪਾਂ ਆ ਦੇਖੋ ਕ੍ਰਿਸ਼ਨਾ ਨਰਸਰੀ, ਕ੍ਰਿਸ਼ਨਾ ਨਰਸਰੀ ਦੇ ਓਨਰ ਨੂੰ ਆਪਾਂ ਮਿਲਣ ਆਏ ਅੱਜ, ਤੇ ਉਹ ਤੋਂ ਆਪਾਂ ਸੁਣਦੇ ਆ ਵੀ ਪੁੱਛਦੇ ਆ ਵੀ ਕਿੱਦਾਂ ਕਿੱਦਾਂ ਨਾ ਵੀ ਯਾਨੀ ਕਿ ਸਰਦੀਆਂ ਨੂੰ ਬੂਟੇ ਕਿੱਦਾਂ ਲਾਈਦੇ ਆ ਤੇ ਗਰਮੀਆਂ ਨੂੰ ਬੂਟਿਆਂ ਦੀ ਕਿੱਦਾਂ ਯਾਨੀ ਕਿ ਸਾਂਭ ਸੰਭਾਲ ਕਰੀਦੀ ਆ, ਤੇ ਹੋਰ ਕਿੰਨੇ ਕਿੰਨੇ ਵੈਰਾਈਟੀਆਂ ਦੇ ਬੂਟੇ ਇਹਨਾਂ ਦੇ ਕੋਲ ਹੁੰਦੇ ਆ, ਹਨਾ ਜੀ। ਆਜੋ ਆਪਾਂ ਮਿਲਦੇ ਆ ਕ੍ਰਿਸ਼ਨਾ ਨਰਸਰੀ ਦੇ ਮਾਲਕ ਨੂੰ। ਸਿਹਤਾਂ ਠੀਕ ਹੈ ਜੀ?
हाँ जी हाँ जी।
ਚਲੋ ਵਧੀਆ ਵਾ, ਵਾਹਿਗੁਰੂ ਮਿਹਰ ਕਰੇ। ਆਪਾਂ ਯਾਨੀ ਕਿ ਫੁੱਲਾਂ ਬੂਟਿਆਂ ਦੇ ਉੱਪਰ ਆਪਾਂ ਗੱਲ ਕਰਾਂਗੇ ਵੀ ਕਿੱਦਾਂ ਇਹਨਾਂ ਨੂੰ ਸਾਂਭਿਆ ਜਾਂਦਾ, ਕਿੱਦਾਂ ਇਹਨਾਂ ਦੀ ਸੇਵਾ ਸੰਭਾਲ, ਕਿੱਦਾਂ ਕਦੋਂ ਕਿਹੜਾ ਬੂਟਾ ਲਾਇਆ ਜਾਂਦਾ। ਹੂੰ ਇੱਕ ਤਾਂ ਹੋ ਗਿਆ ਗਰਮੀਆਂ ਵਾਲੇ, ਇੱਕ ਸਰਦੀਆਂ ਵਾਲੇ, ਇੱਕ ਵਿੱਚ ਵਿਚਾਲੇ ਕਿਹੜੇ, ਤੇ ਇੱਕ ਬਿਮਾਰੀਆਂ ਦੇ ਉੱਪਰ ਮਾੜੀ ਮੋਟੀ ਗੱਲ ਆਪਾਂ ਕਰ ਲਾਂਗੇ।
हाँ जी हाँ जी हाँ जी।
ਤੇ ਸਾਡਾ YouTube channel Bhatti Wadala ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਛਾ, ਹੁਣ ਇਹ ਦੱਸੋ ਵੀ ਕਿੰਨੀ ਕੁ ਤਰ੍ਹਾਂ ਦੇ ਤੁਹਾਡੇ ਕੋਲ ਕਿਹੜੀ ਕਿਹੜੀ ਕਿਸਮ ਦੇ ਬੂਟੇ ਹੈਗੇ ਆ?
अपने को सारी किस्मों के बूटे मिल जाते हैं, ते सीजनल भी, अपने फ्लावर वाले भी, डेकोरेशन वाले भी, फलों वाले भी, छाया वाले भी, वो सब सारी किस्में मिल जाती हैं अपने पास।
ਅੱਛਾ, ਹਰੇਕ ਚੀਜ਼ ਮਿਲ ਜਾਂਦੀ ਆ।
हाँ जी
ਹੁਣ ਆਪਾਂ ਆ ਸਰਦੀਆਂ ਚੱਲਣ ਡਈਆਂ ਨੇ, ਹੂੰ ਪਹਿਲਾਂ ਸਰਦੀਆਂ ਦੇ ਬੂਟੇ ਦਿਖਾਓ ਮੈਨੂੰ, ਆਪਾਂ ਨੂੰ ਸਾਰਿਆਂ ਨੂੰ, ਵੀ ਸਰਦੀਆਂ ਦੇ ਵਿੱਚ ਕਿਹੜੀ ਵੈਰਾਈਟੀ ਜਿਹੜੀ ਆ ਉਹ ਸੀਜ਼ਨੇਬਲ ਹੁੰਦੀ, ਜਿਹੜੀ ਤਿੰਨਾਂ ਚੌਂ ਮਹੀਨਿਆਂ ਦੇ ਲਈ ਜਿਹੜਾ ਹੁੰਦਾ ਬੂਟਾ, ਕਿਹੜਾ ਕਿਹੜਾ ਹੁੰਦਾ?
हाँ जी हाँ जी हाँ जी हाँ हाँ जी। ये सारे सीजनल ही है क्या, सर्दियों वाले ही है क्या ये? व...
ਆਹ ਵਾਲੇ ਜਿਹੜੇ ਆ
हाँ, ये वाले भी, ये वाले बूटे भी सर्दियों वाले ही हैं।
ਇਹ। ਹੂੰ ਅੱਛਾ, ਇਹਨਾਂ ਦੇ ਨਾਂ ਕੀ ਆ?
ते आगे ये हैगा बेगोनिया हैगा।
ਇਹ ਬੇਗੋਨੀਆ।
डे हाँ, डे नाइट मिक्स बेगोनिया।
ਅੱਛਾ, ਇਹਨੂੰ ਕਹਿੰਦੇ ਆ ਡੇ ਨਾਈਟ ਬੇਗੋਨੀਆ।
हाँ जी, मिक्स बेगोनिया।
ਤੇ ਯਾਨੀ ਕਿ ਇਹਦੇ ਇਹਦੇ ਫੁੱਲ ਕਿੰਨੇ ਟਾਈਮ ਤੱਕ ਰਹਿੰਦੇ ਆ?
ये बूटा होता तो पक्का ही है, लेकिन गर्मियों में उसको सेमी शेड एरिया में रखना पड़ता है थोड़ी देर के, सेमी शेड छाँव में रखना पड़ता है।
ਅੱਛਾ, ਗਰਮੀਆਂ ਨੂੰ ਛਾਂ ਦੇ ਥੱਲੇ, ਹਾਂ, ਤੇ ਗਰਮੀਆਂ ਨੂੰ ਵੀ ਹੋ ਜਾਂਦੇ ਯਾਨੀ ਕਿ
हाँ, ज़्यादातर सर्दियों में ही सूट आते हैं, इसलिए सीजनल बोल दिया।
ਇਸ ਲਈ ਇਹ ਇਹਨੂੰ ਸੀਜ਼ਨ। ਤੇ ਆਹ ਵਾਲੇ ਜਿਹੜੇ ਆ?
वो वाले भी सीजनल ही हैं, बूटा पक्का ही है, लेकिन फूल उसमें सर्दियों में ही आने हैं।
ਅੱਛਾ, ਹਾਂ, ਫੁੱਲ ਸਰਦੀਆਂ 'ਚ ਹੀ ਆਉਂਦੇ ਆ, ਠੀਕ ਆ।
हाँ जी
ਤੇ ਆਹ ਪਨੀਰੀ ਲਾਈ ਆ, ਇਹ ਕਾਹਦੀ ਪਨੀਰੀ ਹੈ?
हाँ जी हाँ जी। ये जेरेनियम है अपना, ये डेलिया है, ये दोनों प्लांट्स पक्के ही हैं।
ਇਹ ਇਹ ਕਿਹੜੇ ਮਹੀਨੇ ਲੱਗਣੇ ਇਸ?
ये अब लगाएंगे इसको, पंद्रह बीस दिन में फूल आ जाने हैं।
ਅੱਛਾ, ਪੰਦਰਾਂ ਦਿਨਾਂ ਬਾਅਦ ਬਾਅਦ ਫੁੱਲ ਆਏ।
हाँ, पंद्रह बीस दिन में फूल इसका रहेगा तुम्हारा मार्च अप्रैल तक फूल रहेंगे।
ਤੇ ਕਿੰਨੀ ਦੇਰ ਫੁੱਲ ਰਹਿਣਾ ਇਹਦਾ? ਅੱਛਾ
उसके बाद में फिर बूटा खड़ा ही रहेगा, अगले मौसम में फिर फूल आ जाना है।
ਅੱਛਾ, ਠੀਕ ਆ, ਵੀ ਯਾਨੀ ਕਿ ਬੂਟੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਹਨਾ?
हाँ जी हाँ जी हाँ जी। को, कोई नुकसान नहीं होगा।
ਠੀਕ ਆ ਜੀ, ਆਪਾਂ ਅੱਗੇ ਚੱਲੀਏ। ਤੇ ਅੱਛਾ, ਇਹਦੀ ਇਹਦੀ ਇੱਕ ਬਿਮਾਰੀ ਦੀ ਗੱਲ ਕਰਨੇ ਆਪਾਂ ਬਈ ਸਰਦੀਆਂ ਦੇ ਵਿੱਚ ਬੂਟੇ ਨੂੰ ਕਿਹੜੀ ਬਿਮਾਰੀ ਆ ਸਕਦੀ ਹੈ?
हाँ जी।
वो सर्दियों के बीच तो थोड़ी आती हैं, बाकी ज़्यादातर तो गर्मियों में ही आती हैं। गर्मी, हाँ, सर्दियों को तो कोहरे वगैरह से थोड़ा बहुत ध्यान भी देना पड़ता है, पानी वगैरह के लिए भी, वैसे भी ऊपर से स्प्रे भी करनी पड़ती है, काफ़ी दवाइयाँ भी डालनी पड़ती हैं, कुछ वर्मी कंपोस्ट वगैरह, फास्फोरस वगैरह वो भी डालने पड़ते हैं।
ਤੇ ਸਰਦੀਆਂ ਨੂੰ ਠੀਕ ਰਹਿੰਦਾ। ਹੂੰ, ਅੱਛਾ, ਠੀਕ ਆ, ਠੀਕ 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 ਠੀਕ। ਅੱਛਾ, ਇੱਕ ਇਹ ਦੱਸੋ ਵੀ ਬੂਟਿਆਂ ਨੂੰ ਜਿਹੜਾ ਪਾਣੀ ਦੇਣਾ ਹੁੰਦਾ ਆਪਾਂ, ਹਨਾ, ਤੇ ਪਾਣੀ ਕਿਸ ਹਿਸਾਬ ਨਾਲ ਗਰਮੀਆਂ 'ਚ, ਕਿਸ ਹਿਸਾਬ ਨਾਲ ਸਰਦੀਆਂ ਦੇ ਵਿੱਚ ਦੇਣਾ ਚਾਹੀਦਾ ਵਾ ਜਿਹੜਾ?
हाँ जी, गर्मियों में तो पानी हफ्ते में दो बारी कम से कम तो डालना ही पड़ता है। सर्दियों में हफ्ते में एक बारी भी हो जाए तो भी कोई चक्कर नहीं।
ਅੱਛਾ,
बाकी गमले वाले जो पौधे होते हैं, जैसे मान लो कि ज़मीन में लगाए हुए हैं, क्यारी में, गार्डन में, तो उनके लिए पानी थोड़ा चाहिए, उसमें हम खुला भी छोड़ सकते हैं।
ਠੀਕ ਆ।
गम
ਜਿਹੜਾ ਜਿਹੜਾ ਥੱਲੇ ਬੀਜੇ ਆ ਉਹਦੇ ਵਿੱਚ ਖੁੱਲਾ ਵੀ ਛੱਡ ਸਕਦੇ ਆ।
हाँ जी, हाँ जी, हाँ, खुला भी छोड़ सकते हैं।
ਠੀਕ ਆ,
जो गमले वाले हैं उनमें स्पेशली ध्यान देना पड़ता है, मिट्टी गीली भी रहे, मिट्टी गीली भी रहे, पानी भी ना खड़ा हो।
ਉਹਨਾਂ ਦੇ ਵਿੱਚ ਹਾਂ ਸਹੀ ਆ, ਠੀਕ ਆ।
जी हाँ।
ਤੇ ਆਹ ਗੁਲਾਬ ਆ, ਆ ਗੁਲਾਬ ਦੇ ਬਾਰੇ ਦੇਖ ਯਾਰ, ਗੁਲਾਬ ਦੀਆਂ ਗੁਲਾਬ ਦੇ ਬਾਰੇ ਬੜੇ ਕਮੈਂਟ ਆਉਂਦੇ ਆ ਵੀ ਗੁਲਾਬ ਕੀ ਹੁੰਦਾ ਵਾ।
हाँ जी, हाँ जी, हाँ जी,
ਅੱਛਾ, ਇਹ ਇਹ ਜਿਹੜਾ ਗੁਲਾਬ ਦਾ ਬੂਟਾ ਵਾ ਜਿਹੜਾ ਉਹ, ਇਹ ਕਿੱਡਾ ਕੁ ਹੋ ਜਾਊਗਾ ਇਹ?
हाँ जी, हाँ। ये हो जाता है मेरे ख्याल चार पाँच फीट का हो जाता है।
ਅੱਛਾ, ਚਾਰ ਪੰਜ ਫਿੱਟ, ਯਾਨੀ ਕਿ ਸ਼ੇਰ ਸਿੰਘ ਜਿੱਡਾ ਹੋ ਜਾਣਾ ਆਰਾਮ, ਹਨਾ, ਐਡਾ ਕੁ ਹੋ ਜਾਊਗਾ ਬੂਟਾ ਇਹ।
हाँ जी, हाँ जी, हाँ जी, हाँ जी, हाँ जी, हो जाता है।
ਠੀਕ ਆ। ਤੇ ਇਹਦੇ ਵਿੱਚ ਬਿਮਾਰੀਆਂ ਦਾ ਕੀ ਕੀ ਹਿਸਾਬ ਕਿਤਾਬ ਹੁੰਦਾ ਹੈ
बीमारियों का तो ये सीजनल के हिसाब ना करना पड़ता है, स्प्रे।
ਸੀਜ਼ਨ ਦਾ?
हाँ, जैसे अभी पंद्रह दिन बाद फरवरी जैसे स्टार्ट होगी तो खाद वगैरह डालना है, तो ऊपर से स्प्रे कर देनी है, पत्ते ना झड़ें, नवे पत्तों के लिए, फूलों पे कीड़ा ना लगे।
ਹੂੰ, ਠੀਕ ਆ। ਤੇ ਇਹ ਇਹ ਯਾਨੀ ਕਿ ਇਹਦੀ ਬੂਟਾ ਲੱਗਦਾ ਕਿ ਇਹਦੀ ਦਾਬ ਲੱਗਦੀ ਹੈ?
नहीं नहीं, ये ग्राफ्टिंग वाले पौधे हैं, इसका बूटा ही है।
ਇਹਦਾ
हाँ, बूटा ही सेट होता है।
ਇਹਦਾ ਬੂਟਾ ਹੀ ਸੈੱਟ ਹੁੰਦਾ ਵਾ।
हाँ जी, ये
ਤੇ ਆਪਾਂ ਨੂੰ ਯਾਨੀ ਕਿ ਇਹ ਬੂਟੇ ਇੱਥੋਂ ਅਵੇਲੇਬਲ ਹੈਗੇ ਆ।
हाँ जी, हाँ जी, हाँ जी,
ਮਤਲਬ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਹੈਗੇ ਆ ਪਿੰਡ ਪ੍ਰਤਾਪਰੇ ਦੇ ਵਿੱਚ। ਪ੍ਰਤਾਪਰਾ ਪਿੰਡ ਤਕਰੀਬਨ ਜਦੋਂ ਲਾਂਬੜੇ ਤੋਂ ਨਕੋਦਰ ਵੱਲ ਨੂੰ ਜਾਂਦੇ ਆ, ਰਾਹ ਦੇ ਵਿੱਚ ਸਿਟੀ ਕਾਲਜ, ਸਿਟੀ ਕਾਲਜ ਵੱਲ ਨੂੰ ਮੁੜਨਾ, ਨਾਲ ਹੀ ਪ੍ਰਤਾਪਰਾ ਪਿੰਡ ਆ। ਪ੍ਰਤਾਪਰੇ ਪਿੰਡ ਦੇ ਗੇਟ ਦੇ ਨਾਲ ਹੀ ਇਹ ਨਰਸਰੀ ਆ, ਕ੍ਰਿਸ਼ਨਾ ਨਰਸਰੀ। ਤੇ ਆਪਾਂ ਗੱਲ ਕਰ ਰਹੇ ਆ ਕ੍ਰਿਸ਼ਨਾ ਨਰਸਰੀ ਦੇ ਓਨਰ ਦੇ ਨਾਲ, ਠੀਕ ਆ ਜੀ। ਤੇ ਆਪਾਂ ਹੁਣ ਅਗਲੇ ਬੰਨੇ ਦੇਖਦੇ ਆ ਹੋਰ ਚੀਜ਼ਾਂ। ਅੱਛਾ, ਤੇ ਆਹ ਕਲਮਾਂ ਲਾਈਆਂ ਵਾ,
हाँ जी, हाँ जी, हाँ जी।
ਆ ਇਹਦੀਆਂ ਕਲਮਾਂ ਲਾਈਆਂ ਵਾ।
ये देसी हैगा, इसमें एक ही कलर है, उसके अंदर अपने जो हाइब्रिड गुलाब है उसमें ट्वेंटी फोर कलर है।
ਚੌਵੀ ਕਲਰ, ਉਹ ਚੌਵੀ ਕਲਰ ਬਾਬਾ ਜੀ, ਖਾਲਸਾ ਜੀ, ਚੌਵੀ ਹੁੰਦੇ ਆ ਮੇਰੇ ਖਿਆਲ ਚੌਵੀ ਕਲਰਾਂ ਦੇ ਆਹ ਬੂਟੇ ਆ।
हाँ जी, हाँ जी, हाँ जी।
ਐ ਨੂੰ ਮਾਰੋ ਜਰਾ ਧਿਆਨ ਦੁਬਾਰਾ, ਮਤਲਬ ਚੌਵੀ ਕਲਰਾਂ ਦੇ ਵਿੱਚ ਆਏ ਹੋ ਆ ਜਿਹੜੇ ਬੂਟੇ ਲਾਏ ਹੋਏ, ਬਹੁਤ ਵੱਡੀ ਗੱਲ। ਤੇ ਉਹ ਆ ਵੀ ਦੇਖ ਲਈਏ ਕੀ ਆ,
हाँ, वो किन्नू है,
ਉਹ ਉਹ ਕਿੰਨੂ ਆ ਯਾਰ।
आगे वाला किन्नू है, ये मौसमी है अपना।
ਅੱਛਾ, ਆਹ ਵਾਲਾ ਕਿੰਨੂ ਆ,
हाँ जी, हाँ जी।
ਇਹ ਵਾਲੇ ਕਿੰਨੂ ਆ ਤੇ ਆਹ ਵਾਲਾ ਮੌਸਮੀ ਆ।
ये संतरा है, ये मौसमी है, वो किन्नू है, आगे वो नींबू खड़ा है, कागजी बारहमासी।
ਇਹ ਸੰਤਰਾ ਹੈ, ਆਹ ਆਇਆ ਮੌਸਮੀ, ਆਹ ਮੌਸਮੀ ਆ। ਇਹ ਵੇਖਣ ਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਤਕਰੀਬਨ ਨਾ, ਹਨਾ, ਪਰ ਇਹ ਮੁੰਡਾ ਪਛਾਣ ਲੈਂਦਾ, ਇਹਨੂੰ ਪਤਾ ਇਹ ਇਹ ਕਿਹੜਾ ਕਿਹੜਾ ਵਾ।
नहीं, वो पत्तों का फर्क हो।
ਆ ਆ ਕੀ ਆ?
ये नींबू है बारहमासी कागजी,
ਇਹ ਕੀ ਦੱਸਿਆ?
कागजी नींबू बारहमासी।
ਕਾਗਜ਼ੀ ਨਿੰਬੂ ਹੈ ਉਹ, ਜਿਹਨੂੰ ਗਰਮੀਆਂ ਦੇ ਵਿੱਚ ਨਾ ਘੋਲ ਘੋਲ ਕੇ ਇਦਾਂ ਨਿਚੋੜ ਨਿਚੋੜ ਕੇ ਪੀਦਾ, ਵਿੱਚ ਸਕੰਜਵੀ ਬਣਾ ਕੇ ਉਹਦੀ,
हाँ, ਭਾਜੀ ਕੋਲ ਰਹਿ ਤੂੰ, ਉਧਰ ਨੂੰ ਕੈਮਰੇ ਵੱਲ ਮੂੰਹ ਰੱਖਣਾ ਤੂੰ।
ਹਨਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹਨਾ। ਇਹਦੇ ਬਾਰੇ ਹੁਣ ਮਤਲਬ ਆਪਾਂ ਕਰਦੇ ਆਂ ਗੱਲ ਵੀ ਆਹ ਕੀ ਕੀ ਚੀਜ਼ ਆ।
ਇਹਨਾਂ ਬਾਰੇ ਕਰੀਏ। ये सारे सीजनल फ्लावर्स हैं, विंटर सीजनल फ्लावर्स हैं सारे के सर, हाँ सर्दियों वाले।
ਵਿੰਟਰ ਮਤਲਬ ਠੰਡਾਂ ਵਾਲੇ, ਇਹ ਠੰਡਾਂ 'ਚ ਲਾਉਣ ਵਾਲੇ ਆ ਸਾਰੇ ਇਹੋ ਹੈ।
ये हो गया,
ਓਏ ਆਹ ਦੇਖ ਧਨੀਆ ਜਿਹਾ ਕਿੰਨਾ ਸੋਹਣਾ।
ये अपना एलाइसम है, इसके अंदर तीन कलर अवेलेबल है।
ਹੂੰ ਇਹਦੇ ਵਿੱਚ ਤੀਜਾ ਕਿਹੜਾ ਵਾ?
हाँ जी हाँ जी हाँ जी। ये एक एक ये हो गया, एक ये है, एक थोड़ा लाइट है।
ਇਹ ਪਹਿਲਾ। ਹੂੰ ਅੱਛਾ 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 ਅੱਛਾ, ਆ ਵੀ ਆ ਪਰਪਲ ਕਲਰ, ਬਲੈਕ, ਵਾਈਟ, ਆ ਇੱਕ ਆ ਗਿਆ ਆਹ ਵਾਲਾ।
हाँ हाँ, ਵਾਈਟ तो थोड़ा ब्लू है।
ਤੇ ਬਹੁਤ ਸੋਹਣੇ ਸੋਹਣੇ ਬੂਟੇ ਆ ਯਾਰ।
ये अपना मैरीगोल्ड है, ये अपना स्टॉक हॉट केक है, इसके अंदर भी बारह तेरह कलर अवेलेबल है।
ਅੱਛਾ ਅੱਛਾ, ਬਹੁਤ ਵਧੀਆ।
हाँ जी,
ਅੱਛਾ, ਆਪਾਂ ਗੱਲ ਕਰਦੇ ਹਾਂ ਹੁਣ ਗੇਂਦੇ ਬਾਰੇ। ਗੇਂਦੇ ਦੇ ਬਾਰੇ, ਇਹ ਗੇਂਦਾ ਹੀ ਆ ਨਾ ਸਾਰਾ?
गेंदे तो हाँ जी हाँ जी हाँ जी हाँ जी।
ਇਹ ਗੇਂਦੇ ਦੀਆਂ ਕਿੰਨੀਆਂ ਵੈਰਾਈਟੀਆਂ ਹੁੰਦੀਆਂ ਆਪਣੇ ਕੋਲ?
गेंदे को वैरायटियाँ होती हैं अपने पास में, चार वैरायटियाँ होती हैं जिनमें आठ कलर अवेलेबल हो जाते हैं।
ਅੱਛਾ, ਕਿਹੜੀ ਕਿਹੜੀ ਕਿਹੜੇ ਕਿਹੜੇ ਰੰਗ ਹੋ ਜਾਂਦੇ ਇਹਦੇ ਵਿੱਚ?
हाँ जी, वाइट हो गया अपना, वाइट ते रेड और हाँ वाइट होता है।
ਅੱਛਾ ਜੀ, ਵਾਈਟ ਵਾਈਟ ਗੇਂਦਾ ਹੁੰਦਾ ਵਾ। ਅੱਛਾ, ਇਹਦੇ ਵਿੱਚ ਹੈਗਾ ਬੂਟਾ ਉਹ?
नहीं, वाइट अभी तैयार नहीं, वाइट फरवरी के लास्ट में तैयार होएगा।
ਅੱਛਾ, ਵਾਈਟ ਫਰਵਰੀ ਦੇ ਲਾਸਟ ਵਿੱਚ।
हाँ जी हाँ जी। अब हाँ
ਇਹਨਾਂ ਦਾ ਜਦੋਂ ਆਪਾਂ ਬੀਜਦੇ ਆ, ਇਹ ਕੋਈ ਮਹੀਨਿਆਂ ਦਾ ਫਰਕ ਵੀ ਹੁੰਦਾ ਇਹਨਾਂ ਦੇ ਵਿੱਚ?
हाँ जी हाँ जी हाँ जी। जो मैरीगोल्ड का सीज़न होता है वो सितंबर का सितंबर के महीने में बीजना स्टार्ट कर देते हैं, तो उसके बाद आप नवंबर तक कभी भी बीज सकते हो।
ਅੱਛਾ,
उसके बाद में फिर ये सेट नहीं होता।
ਸਹੀ ਆ। ਉਸ ਤੋਂ ਬਾਅਦ ਵਿੱਚ ਇਹ ਸੈੱਟ ਨਹੀਂ ਹੋਣੇ।
उसके बाद ठंडी ठंडियों में फिर होता नहीं पूरा।
ਇਹ ਵੀ ਜਿੱਦਾਂ ਆਲੂਆਂ ਦੀ ਖੇਤੀ ਕਰੀਦੀ ਆ ਨਾ, ਉਸ ਹਿਸਾਬ ਨਾਲ ਹੀ ਇਹੋ ਵੀ ਊਂ ਕਰਨਾ, ਨਹੀਂ ਤਾਂ ਇਹ ਫੁੱਟਣਾ ਨਹੀਂ ਇਹ ਵੀ, ਇਹਦੇ ਵਿੱਚ ਬੀਜ ਨਹੀਂ ਪੈਣਾ ਇਹਦੇ ਵਿੱਚ।
उस
ਤੇ ਆਹ ਆਹ ਵਾਲੀ ਕਿਹੜੀ ਵੈਰਾਈਟੀ ਆ?
ये अपना ये डेंथस हैगा, डेंथस।
ਡਿੰਕਸ, ਡੈਂਥਸ, ਪੰਜਾਬੀ ਚ ਨਾਂ ਹੈ ਨਹੀਂ ਇਹਦਾ ਕੋਈ?
हाँ जी हाँ जी। नहीं नहीं, ये इंग्लिश नाम है, सारे इंग्लिश वैरायटी हैं, सारे इंग्लिश ही नाम है।
ਅੱਛਾ,
ये पक्के होते हैं सब, ये बारह महीने फूल देते रहते हैं अपने।
ਹੂੰ ਅੱਛਾ, ਬਾਰਾਂ ਮਹੀਨੇ ਚੱਲੀ ਜਾਣਾ ਇਹ, ਫੁੱਲ ਨਿਕਲ ਹੀ ਜਾਣੇ ਇਹਨਾਂ ਦੇ।
हाँ, ये सर्दियों में थोड़ा बाहर रख दो, गर्मियों के सेमी शेड एरिया में रख दो तो काफ़ी ठीक रहता है।
ਠੀਕ ਆ, ਇੱਧਰ ਆਇਓ। ਆ ਵਾਹ, ਗੋਭੀ ਦਿਖਾਓ ਜੀ, ਆਹ ਦੇਖੋ ਕਿੰਨੀ ਸੋਹਣੀ ਹੈ।
हाँ जी, हाँ जी।
ਇਹ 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 ਕੀ ਚੀਜ਼ ਹੈ?
ये गोभी फूल है, इसका इंग्लिश नेम केल है।
ਓਏ ਆ ਵੀ ਆ ਨਾਲ ਨਾਲ, ਆਹ ਦੇਖੋ ਤਾਂ
डेकोरेशन के
ਹੈ। ਮੈਨੂੰ ਫੜਾ ਇੱਧਰ ਦੋਨੇ ਜਣਾ ਚੱਕ ਕੇ, ਉਹ ਵੀ ਦੇ ਦੇ ਮੈਨੂੰ। ਆਹ ਦੇਖ ਮੱਲਾ, ਇਹ ਤਾਂ ਸੱਚੀ ਬਹੁਤ ਸੋਹਣੇ ਸੋਹਣੇ ਲੱਗਣ ਡਏ ਆ। ਹੈ
लिए।
ਹੈ ਮੱਲ, ਇਹ ਇਹਨਾਂ ਦਾ ਕੀ ਨਾਂ ਹੈ?
ये इंग्लिश में इसको केल बोलते हैं, बाकी गोभी फूल कहते हैं हम लोग, गोभी फूल कहते हैं।
ਅੱਛਾ, ਆਪਾਂ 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 ਇਹਨੂੰ ਗੋਭੀ ਫੁੱਲ ਕਹਿ ਕੇ ਇਹ ਕਿਹੜੇ ਕਿਹੜੇ ਮਹੀਨੇ ਲਾਏ ਜਾਂਦੇ
ये वही है जो विंटर सीजनल होते हैं, सितंबर के लास्ट तक अपन ग्रो कर सकते हैं उनको, गर्मियों तक टिक जाएंगे, होने नहीं।
ਤੇ ਗਰਮੀਆਂ 'ਚ ਨਹੀਂ ਹੋਣੇ? ਕਿੰਨੇ ਮਹੀਨੇ ਕਿੰਨੇ ਮਹੀਨੇ ਚੱਲਣਗੇ?
ये रहते हैं करीब छः सात महीने रहते हैं।
ਛੇ ਸੱਤ ਮਹੀਨੇ ਚੱਲ ਜਾਣਗੇ।
हाँ जी, हाँ जी।
ਤੇ ਇਹਨੂੰ
कोई नहीं, कोई नहीं।
ਕੋਈ ਨਹੀਂ ਕੋਈ ਇਹੋ ਯਾਨੀ ਕਿ ਗਮਲਿਆਂ 'ਚ ਬੀਜ ਸਕਦੇ ਆ ਕਿ ਜਾਂ ਖੁੱਲੇ 'ਚ ਵੀ ਬੀਜ
हाँ जी, खुले में भी बीजोगे तो भी ठीक है, गमलों में भी डालोगे तो भी अच्छा रहेगा।
ਤੋ ਵੀ ਠੀਕ। ਚੈੱਕ ਕਰੀ ਇਹਦੇ ਬਾਰੇ ਦੱਸ ਮੈਨੂੰ ਕੀ ਕੀ ਆ।
हाँ जी,
ਆ ਸਾਰਾ ਜਿਹੜਾ ਇਹ ਮੈਨੂੰ ਲੱਗਦਾ ਇੱਕ ਦੋ ਤਿੰਨ ਚਾਰ ਤੇ ਪੰਜ ਤੇ ਛੇ ਸੱਤ ਚੀਜ਼ਾਂ ਉਹ ਵਿਦਿਆ ਪੜਾਈ ਆ, ਹੈਨਾ?
हाँ जी, हाँ जी, हाँ जी, हाँ जी, हाँ जी।
ਉਹਦਾ ਤਾਂ ਮੈਨੂੰ ਪਤਾ ਪੱਕਾ ਵਿਦਿਆ ਪੜਾਈ ਆ ਉਹ। ਹੂੰ ਤੇ ਆਹ ਦੱਸ ਮੈਨੂੰ ਘਾਹ ਜਿਹਾ ਵਾ, ਇਹ ਆ ਆ ਕੀ ਆ?
ये हैगा, इसे हम लोग रजनीगंधा बोल देते हैं।
ਇਹ ਰਜਨੀਗੰਧਾ।
हाँ जी, हाँ जी। इसमें ये पक्के बूटे होते हैं, तो इनमें फूल खिलते हैं तीन चार तरह के, गर्मियों में ज़्यादातर।
ਅੱਛਾ, ਇਹਦੇ ਇਹਦੇ ਉੱਪਰ ਲੱਗਦਾ ਫੁੱਲ ਇਹਦੇ।
हाँ जी, हाँ जी, हाँ जी, हाँ जी, हाँ जी।
ਅੱਛਾ,
जैसे स्पीकर जैसे फूल होते हैं वो लगते हैं।
ਹੂੰ, ਠੀਕ ਆ ਠੀਕ ਆ ਠੀਕ ਆ।
बाकी ये अपना किलोंचो है, इसमें हाँ जी, इसमें भी पंद्रह बीस दिन में फूल आ जाना।
ਇਹ ਵਾਲਾ, ਹੂੰ,
ये भी पक्के फ्लावर्स हैं।
ਅੱਛਾ
तो ये अपना इंसुलिन है,
ਠੀਕ ਆ। ਤੇ ਉਹ ਵਾਲਾ
वो आगे लेंथ।
ਇਹ ਤਾਂ ਯਾਰ ਮੈਨੂੰ ਉਹ ਲੱਗਦੀ ਜਿੱਦਾਂ ਜਿਹਨੇ ਬਲਗਣ ਜਿਹਾ ਕੀਤਾ ਹੁੰਦਾ ਇਦਾਂ ਇਦਾਂ ਦਾ ਸਾਈਡ ਤੇ ਲਈ ਹੁੰਦੀ ਨਾ।
हाँ जी, हाँ जी, हाँ जी, हाँ जी, हाँ जी, वो बाउंड्री के लिए काम आते हैं।
ਹੂੰ, ਬਾਉਂਡਰੀ ਕੇ ਲਈ ਇਹ ਹੁਣੇ ਆ ਗ੍ਰੀਨ ਕਿ
ये ग्रीन ते रेड होते हैं, ये सर्दियों के कारण इसका।
ਗ੍ਰੀਨ ਤੇ ਰੈੱਡ ਹੁੰਦੇ? ਹਾਂ, ਹੁਣ ਸਰਦੀ ਦੇ ਕਰਕੇ ਯੈਲੋ ਹੋ ਗਏ ਹਨਾ।
हाँ हाँ जी, हाँ जी, हाँ जी। ये कॉपी है, इसके अंदर भी बारह महीने फूल खिलते हैं अपने, ये भी हाँ बॉर्डर के लिए काम आते हैं।
ਠੀਕ ਹੈ ਠੀਕ ਹੈ। ਇਹਦੇ ਵਿੱਚ ਆ ਵੀ ਬਾਰਡਰ 'ਚ ਕੰਮ ਆਉਂਦਾ।
हाँ जी,
ਇੱਕ ਬਰਫ਼ ਵੀ ਹੁੰਦੀ ਹੈ ਇਹਨਾਂ ਇਹਨਾਂ ਦਿਨਾਂ 'ਚ ਹੋਣ ਵਾਲੀ।
हाँ जी, हाँ जी। ये बर्फ़ की पनीरी लाई हुई है
ਬਾਬਾ ਜੀ ਇਹ ਬਰਫ਼ ਦਿਖਾਇਓ, ਬਹੁਤ ਸੋਹਣੇ ਬੂਟੇ ਨਿਕਲਦੇ ਇਹਦੇ ਵਿੱਚੋਂ ਵੀ।
और ये सारी की सारी बर्फ़ है।
ਭਾਜੀ ਆਹ ਹੈਗੀ ਆ ਬਰਫ਼, ਇਹਦੇ ਵਿੱਚ ਬਹੁਤ ਵਧੀਆ ਵਧੀਆ ਬੂਟੇ ਨਿਕਲਦੇ ਆ। ਤੇ ਆਹ ਗੇਂਦੇ ਵੱਲ ਨੂੰ ਵੀ ਮਾਰ ਦਿਓ ਇੱਦਾਂ, ਗੇਂਦੇ ਬਾਰੇ ਤਾਂ ਆਪਾਂ ਗੱਲ ਕਰ ਹੀ ਲਈ ਆ।
हाँ जी,
ਹੂੰ, ਤੇ ਅੱਛਾ, ਹੁਣ ਆਪਾਂ ਗੱਲ ਕਰਦੇ ਆਂ ਵੀ ਜਿਹੜਾ ਘਰਾਂ ਦੇ ਵਿੱਚ ਲੋਕੀ ਗਮਲਿਆਂ ਦੇ ਵਿੱਚ ਬੂਟੇ ਲਾਉਂਦੇ ਆ, ਉਹਦੇ ਵਿੱਚ ਕੀ ਕੀ ਬਿਮਾਰੀ ਆ ਸਕਦੀ ਆ?
हाँ जी हाँ जी हाँ जी। बीमारी उसमें ध्यान देना पड़ता है कि टाइम टू टाइम उसको पानी, खाद वगैरह, वर्मी कंपोस्ट वगैरह, न्यूट्रिशन वगैरह डालते रहें तो इतनी ज़्यादा परेशानी नहीं आती है।
ਹੂੰ
लेकिन बाई चांस हम ध्यान ना दे पाएँ तो फिर परेशानी आती है।
ਠੀਕ ਆ, ਫਿਰ ਜਾਣੀ ਕਿ ਤੁਸੀਂ ਜੜ੍ਹਾਂ ਸੜ ਸਕਦੀਆਂ ਵਾ, ਹਨਾ?
हाँ जी हाँ जी हाँ जी। ज़्यादा पानी से जड़ भी कमज़ोर हो जाती है, तो बूटे में फंगस भी लगता है।
ਹੂੰ ਬੂਟੇ ਫੰਗਸ ਵੀ ਆ ਜਾਂਦੇ ਹਨਾ।
इसलिए उसमें वर्मी कंपोस्ट डालना ज़रूरी हो जाता है।
ਵਰਮੀ ਕੰਪੋਸਟ ਕੀ ਹੁੰਦਾ?
वर्मी कंपोस्ट एक केंचुए वाली खाद को बोलते हैं।
ਕੇਂਚੂ ਵਾਲੀ ਖਾਦ ਵੀ, ਜਾਣੀ ਕਿ ਆਟੋਮੈਟਿਕ ਵਿੱਚ ਕੇਂਚੂਆ।
हाँ जी हाँ जी। तो कोकोफीट भी कोकोफीट भी डाल सकते हैं, वो पानी को एब्जॉर्ब कर लेती है, ज़्यादा जड़ें ख़राब नहीं होती, तो जड़ें भी जल्दी ग्रोथ होती है, तो हीट के कारण फूल फल जो कुछ भी है वो जल्दी आता है, बूटे को भी नुकसान नहीं होता।
ਹਾਂ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ, ਜਾਣੀ ਕਿ ਉਹ ਬੂਟੇ ਨੂੰ ਨੁਕਸਾਨ ਨਹੀਂ। ਆ ਆ ਕਿਹੜੀ ਵੈਰਾਈਟੀ ਆ?
ये है कि सर पेटूनिया।
ਪੈਟੂਨੀਆ।
हाँ जी हाँ जी हाँ जी। तो सर्दियों के लिए सबसे बेस्ट वैरायटी है।
ਪੈਟੂਨੀਆ ਸਰਦੀਆਂ ਦੇ ਲਈ। ਆਹ ਦੇਖ ਮੱਲਾ, ਨੀਲੇ ਫੁੱਲ ਵੀ ਹੈਗੇ ਆ, ਰੰਗ ਬਰੰਗੇ ਵੀ ਹੈਗੇ ਆ, ਸਾਰੇ ਹੀ ਹੈਗੇ ਇਹਦੇ ਵਿੱਚ ਫੁੱਲ।
हाँ जी हाँ जी। इसके अंदर करीब तीस कलर होते हैं।
ਇਹਦੇ ਵਿੱਚ ਤੀਹ ਕਲਰ ਹਨਾ ਇਹ?
हाँ जी हाँ जी हाँ जी हाँ जी। कुछ स्टार में होते हैं, कुछ हॉलीवुड में, कुछ पीस सुपर कैस्टेड में, काफ़ी कलर होते हैं।
ਹੂੰ
सबसे बेस्ट वैरायटी है सर्दियों के लिए अगर फूलों में लगा।
ਇਹ ਵਾਲੀ ਕੀ ਨਾਂ ਇਹਦਾ?
हाँ जी हाँ जी। पेटोनिया।
ਪੈਟੂਨੀਆ।
हाँ जी हाँ।
ਪੈਟੂਨੀਆ ਵੈਰਾਈਟੀ ਜਿਹੜੀ ਨਾ ਸਰਦੀਆਂ ਦੇ ਵਿੱਚ ਸਾਰਿਆਂ ਨਾਲੋਂ ਵਧੀਆ ਵਾ। ਕਿੰਨੇ ਮਹੀਨੇ ਫੁੱਲ ਦਿੰਦੀ ਹੈ?
ये अपने सितंबर से लेके मार्च अप्रैल तक चलता है, सात आठ महीने टिक जाते हैं।
ਯਾਨੀ ਕਿ ਸੱਤ ਅੱਠ ਮਹੀਨੇ, ਸਤੰਬਰ ਤੋਂ ਲੈ ਕੇ।
हाँ जी हाँ जी।
ਠੀਕ ਆ। ਤੇ ਆਹ ਵਾਲਾ ਜਿਹੜਾ?
ये अपना है गाया, ये क्लेंडुला है, गुलसर भी बोल देते हैं हिंदी में इसको, क्लेंडुला है।
ਅੱਛਾ,
इसके अंदर भी ये सर्दियों के लिए सबसे बेस्ट वैरायटी है। बाकी जितनी भी है सारी की सारी बेस्ट ही हैं, कुछ अपने हिसाब से वैसे।
ਠੀਕ, ਬਿਲਕੁਲ ਲੱਗਦਾ ਪਾਲਕ ਵਰਗਾ ਹੀ ਆ ਨਾ, ਪਾਲਕ ਵਰਗਾ ਲੱਗਦਾ।
हाँ जी हाँ जी हाँ जी, पालक वर्ग है।
ਬਹੁਤ ਸੋਹਣੀ ਜਾਣਕਾਰੀ ਵੀਰੇ ਨੇ ਦਿੱਤੀ ਆ ਤੇ ਉਮੀਦ ਆ ਵੀ ਸਾਰੇ ਜਣੇ ਜ਼ਰੂਰ ਫਾਇਦਾ ਲੈਣਗੇ ਇਸ ਚੀਜ਼ ਦਾ।
हाँ जी।
ਠੀਕ ਆ ਜੀ। ਤੇ ਜੇ ਕਿਸੇ ਨੂੰ ਵੀ ਬੂਟੇ ਦੀ ਲੋੜ ਪਵੇ, ਬੂਟੇ ਦੀ ਲੋੜ ਪਵੇ ਤੇ ਇੱਥੋਂ ਆਣ ਕੇ ਬੂਟੇ ਲੈ ਸਕਦੇ ਆ। ਤੇ ਆਪਾਂ ਹੈਗੇ ਪ੍ਰਤਾਪਰੇ ਪਿੰਡ ਦੇ ਵਿੱਚ। ਤੇ ਜੇ ਕਿਸੇ ਨੇ ਜੇ ਕਿਸੇ ਨੇ ਫੋਨ ਦੇ ਉੱਪਰ ਜਾਣਕਾਰੀ ਲੈਣੀ ਹੋਵੇ ਤੇ ਵੀਰੇ ਦਾ ਨੰਬਰ ਜਿਹੜਾ ਆ ਫੋਨ ਸਕਰੀਨ ਤੇ ਚੱਲ ਰਿਹਾ ਵਾ। ਤੇ ਆਪਣੇ ਬੂਟਿਆਂ ਬਾਰੇ ਜੇਕਰ ਜਾਣਕਾਰੀ ਲੈਣੀ ਆ ਤੇ ਉਹ ਜ਼ਰੂਰ ਇੱਕ ਵਾਰੀ ਫੋਨ ਕਰਕੇ ਸਲਾਹ ਕਰ ਲਿਓ।
हाँ, कॉन्टैक्ट कर।
ਠੀਕ ਆ ਜੀ। ਬਾਕੀ ਵਾਹਿਗੁਰੂ ਮਿਹਰ ਕਰੇ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ।
ਬਾਕੀ ਵਾਹਿਗੁਰੂ ਮਿਹਰ ਕਰਨ ਵੀ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।